आप देख रहे हैं V M Khabar fast seven channel, जहां सच सबसे पहले।
ਮੈਂ ਸਾਰੇ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਨ ਵਾਸਤੇ ਆਈ ਹਾਂ, ਭਾਵੇਂ ਆਪਾਂ ਨੂੰ ਬਹੁਤ ਘੱਟ ਸਮਾਂ ਮਿਲਿਆ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹਰ ਤਰ੍ਹਾਂ ਦਾ ਧੱਕਾ ਕਰ ਰਹੀ ਹੈ, ਪਰ ਤੁਸੀਂ ਡਟ ਕੇ, ਦਲੇਰੀ ਦੇ ਨਾਲ, ਮਜ਼ਬੂਤ ਰਹਿ ਕੇ, ਸ਼ਾਂਤੀ ਦੇ ਨਾਲ, ਹਰ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਇੱਥੇ ਮੇਅਰ ਆਪਾਂ ਆਪਦਾ ਬਣਾਉਣਾ ਹੈ। ਸ਼ੁਰੂਆਤ ਲੁਧਿਆਣਾ ਤੋਂ ਕਰਨੀ ਹੈ ਮੇਅਰ ਬਣਾ ਕੇ, ਤਾਂ ਕਿ ਆਉਣ ਵਾਲੀ ਸਤਾਈ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦਾ ਮੁੱਢ ਲੁਧਿਆਣਾ ਤੋਂ ਬੰਨ੍ਹ ਸਕੀਏ।
ਸਰ, ਕੀ ਸ਼ੁਭਨਾਮਾ ਆਪਣਾ ਤੇ ਅ, ਜਿਹੜਾ ਅੱਜ ਡੋਰ ਟੂ ਡੋਰ ਕਰੀ ਆ, ਮੈਡਮ ਇੱਥੇ ਆਏ ਸੀਗੇ, ਕੀ ਕਹਿਣਾ ਚਾਹੋਗੇ ਸਰ?
ਮੈਂ ਸੁਭਾਸ਼ ਭਾਰਗਵ, ਪ੍ਰਧਾਨ, ਪੰਜਾਬ ਪ੍ਰਦੇਸ਼ ਕਾਂਗਰਸ ਸੇਵਾ ਦਲ। ਅੱਜ ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪਿਛਲੇ ਢਾਈ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਹੈ, ਇਸ ਸਰਕਾਰ ਨੇ ਲੋਕਾਂ ਨੂੰ ਝੂਠ ਬੋਲ ਕੇ, ਗੁੰਮਰਾਹ ਕਰਕੇ, ਬਦਲਾਵ ਦਾ ਨਾਅਰਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਵਿੱਚ ਆਏ ਆ ਔਰ ਐਡਾ ਵੱਡਾ ਧੋਖਾ ਪੰਜਾਬੀਆਂ ਦੇ ਨਾਲ ਇਹਨਾਂ ਨੇ ਕੀਤਾ ਹੈ, ਜਿਹਦਾ ਖਮਿਆਜਾ ਇਹ ਜਿਹੜੀ ਆਉਣ ਵਾਲੀ ਨਿਕਾਏ ਨਗਰ ਨਿਗਮ ਦੀ ਜਿਹੜੀ ਚੋਣ ਹੈ, ਇਹਦੇ ਵਿੱਚ ਇਹਨਾਂ ਨੂੰ ਪੰਜਾਬ ਦੇ ਲੋਕ ਜਵਾਬ ਦੇਣਗੇ। ਅੱਜ ਅਸੀਂ ਲੁਧਿਆਣਾ ਦੇ ਵਿੱਚ ਸਾਡੇ ਪੰਜ- ਕਾਂਗਰਸ ਸੇਵਾ ਦਲ ਦੇ ਜ਼ਿਲ੍ਹਾ ਪ੍ਰਧਾਨ ਆਸ਼ੀਸ਼ ਅਵਸਤੀ ਜੀ, ਜਿਨ੍ਹਾਂ ਨੂੰ ਵਾਰਡ ਨੰਬਰ ਪੈਂਤੀ ਤੋਂ ਇਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸੁਨੈਨਾ ਅਵਸਤੀ ਜੀ ਨੂੰ ਟਿਕਟ ਦੇ ਕੇ ਪਾਰਟੀ ਨੇ ਨਵਾਜਿਆ ਹੈ। ਸੋ ਅਸੀਂ ਸਾਰੇ ਅੱਜ ਇੱਥੇ ਮੈਂ ਸਮੁੱਚੀ ਪੰਜਾਬ ਪ੍ਰਦੇਸ਼ ਕਾਂਗਰਸ ਸੇਵਾ ਦਲ ਵੱਲੋਂ ਔਰ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਵੱਲੋਂ ਇੱਥੇ ਆ ਕੇ ਤੇ ਇਹਨਾਂ ਦੇ ਕੰਪੇਨ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਮੈਂ ਇਹੀ
ਚੱਲ ਰਿਹਾ।
ਮੇਰਾ ਨਾਮ ਸੁਨੈਨਾ ਅਵਸਥੀ ਹੈ। ਵਾਰਡ ਨੰਬਰ ਪੈਂਤੀ ਤੋਂ ਅਸੀਂ ਇਲੈਕਸ਼ਨ ਲੜ ਰਹੇ ਹਾਂ ਐਮਸੀ ਦੇ ਤੇ ਅਮ, ਸਾਡਾ ਬਸ ਇੱਕ ਇਹੀ ਮੋਟਿਵ ਹੈ ਕਿ ਅਸੀਂ ਅ, ਸਾਰੇ ਸਾਨੂੰ ਸਪੋਰਟ ਕਰਨ ਤੇ ਅਸੀਂ ਵਿਨ ਕਰੀਏ ਤੇ ਲੋਕਾਂ ਦਾ ਜੋ ਵੀ ਕੰਮ ਹੈ, ਜੋ ਵੀ ਪ੍ਰੋਬਲਮਸ ਹੈ, ਉਹਨੂੰ ਸੋਲਵ ਕਰੀਏ।
ਜੀ, ਅੱਜ ਮੈਡਮ ਤੁਹਾਡੇ ਕੋਲ ਆਏ ਨੇ, ਰਾਜਾ ਵੜਿੰਗ ਦੀ ਵਾਈਫ ਤੁਹਾਡੇ ਕੋਲ ਆ ਕੇ ਗਏ ਨੇ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
I am very thankful to uh, Ma'am Amrita Warring that she came to here ਔਰ ਸਾਨੂੰ ਸਪੋਰਟ ਕੀਤੀ ਹੈ ਤੇ ਅਸੀਂ ਬਸ ਇਹੀ ਚਾਹਾਂਗੇ ਇੱਦਾਂ ਹੀ ਸਾਨੂੰ ਸਪੋਰਟ ਮਿਲਦੇ ਰਹੇ ਔਰ ਲੋਕ ਸਾਡੇ ਤੇ ਵਿਸ਼ਵਾਸ।
ਮਿਲ ਰਿਹਾ ਹੈ।
ਦੇਖੋ ਜੀ, ਕੱਲ੍ਹ ਤੋਂ ਜਿਹੜਾ ਡੋਰ ਟੂ ਡੋਰ ਅਸੀਂ ਕਰ ਰਹੇ ਹਾਂ, ਲੋਕਾਂ ਦਾ ਜਿਹੜਾ ਰੁਝਾਨ ਆ, ਆਮ ਆਦਮੀ ਪਾਰਟੀ ਤੋਂ ਲੋਕੀ ਬਹੁਤ ਦੁਖੀ ਹੋਏ ਨੇ। ਮੈਨੂੰ ਇੰਨੀਆਂ ਮੇਰੀਆਂ ਮਾਵਾਂ ਭੈਣਾਂ ਮਿਲੀਆਂ ਜਿਹੜੀਆਂ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਈਆ ਸਾਡਾ ਹਜੇ ਤੱਕ ਨਹੀਂ ਆਇਆ। ਮੈਂ ਕਿਹਾ ਉਹ ਆਪਣੀ ਗਲਤੀ ਸੀ, ਉਹ ਆਉਣਾ ਵੀ ਨਹੀਂ। ਅੱਜ ਬੱਤੀ ਮਹੀਨੇ ਹੋ ਗਏ, ਸਾਡੀਆਂ ਸਾਰੀਆਂ ਮਾਵਾਂ ਭੈਣਾਂ ਦਾ ਬੱਤੀ ਹਜ਼ਾਰ ਰੁਪਈਆ ਇਕੱਠਾ ਹੋਇਆ। ਔਰ ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ, ਜਿੱਦਾਂ ਦਾ ਤੁਸੀਂ ਅੱਜ ਦੀ ਡੇਟ 'ਚ ਸਾਨੂੰ ਰਿਸਪੌਂਸ ਦੇ ਰਹੇ ਹੋ, ਮੈਂ ਤੁਹਾਡਾ ਦੇਣ ਬਿਲਕੁਲ ਨਹੀਂ ਦੇ ਸਕਦਾ। ਔਰ ਦੇਖੋ ਜੀ, ਕੁਝ ਚੀਜ਼ਾਂ ਤੁਸੀਂ ਪੁੱਛਦੇ ਹੋ ਕਿੰਨੀ ਲੀਡ ਨਾਲ ਜਿੱਤਾਂਗੇ, ਕੁਝ ਚੀਜ਼ਾਂ ਰੱਬ ਤੇ ਛੱਡ ਦੇਣੀਆਂ ਚਾਹੀਦੀਆਂ ਨੇ। ਲੋਕਾਂ ਦਾ ਰਿਸਪੌਂਸ ਜਿਹੜਾ ਹੈਗਾ ਵਾ ਇੰਨਾ ਕਿ ਸਾਡੀ ਅੱਜ ਜਿਹੜੀ ਪੁਰਾਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਾਡੇ ਨਾਲ ਜੁੜੀ ਹੈ ਜੀ। ਇਹਨਾਂ ਨੇ ਸਾਡਾ ਜਿੰਨਾ ਸਾਥ ਇਹਨਾਂ ਨੇ ਦਿੱਤਾ, ਕਿਸੇ ਨੇ ਨਹੀਂ ਦਿੱਤਾ। ਬਾਕੀ ਰਹੀ ਗੱਲ ਜਿਹੜੇ ਲੋਕਾਂ ਦਾ ਰਿਸਪੌਂਸ, ਅਸੀਂ ਲੋਕਾਂ ਲਈ ਅਜਿਹਾ ਕਰਾਂਗੇ ਕਿ ਲੋਕ ਕਹਿਣਗੇ ਕਿ ਉਹਨਾਂ ਦੀ ਜਿਹੜੀ ਸਿਲੈਕਸ਼ਨ ਸੀ ਉਹ ਬਿਲਕੁਲ ਠੀਕ ਸੀ, ਉਹਨਾਂ ਨੇ ਗਲਤ ਕੋਈ ਬੰਦਾ ਨਹੀਂ ਚੁਣਿਆ।